ਮੇਰਾ ਵੀਰ ਕੰਮ ਕਰ, ਮੈਂ ਤੈਨੂੰ ਕੁਝ ਨਹੀਂ ਦੇਣਾ ਉਹਨਾਂ ਚਿਰ।
ਵੀਰੇ ਮੈਂ ਮਾਲਕ ਆ, ਮੈਂ ਨਾਲ ਸ਼ਾਗਿਰਦ ਲਿਆਇਆ, ਕੰਮ ਕਰ ਰਿਹਾ।
ਮਾਲਕ ਤੂੰ ਦੁਕਾਨ ਦੇ ਵਿੱਚ ਸੀ।
ਨਹੀਂ ਕੰਮ ਚੱਲਦਾ ਜਿੰਨਾ ਤੱਕ ਤੂੰ ਚਾਹ ਨਹੀਂ ਦਿੰਦਾ ਹੈਗਾ।
ਉਹ ਚਾਹ ਯਾਰ ਤੂੰ ਮੈਨੂੰ ਤੋਰੇਗਾ, ਖੜ ਜਾ ਲਾ ਕੇ ਆ ਜਾ।
ਵਧੀਆ ਜੀ, ਗੁੜ ਗੜ ਪਾ ਦੀ।
ਯਾਰ ਹੱਦ ਹੁੰਦੀ ਆ, ਇੰਨੇ ਨਾ ਕਰੇ। ਖੜ ਜਾ, ਮੈਂ ਫੋਨ ਕਰਦਾ, ਜੋਮੈਟੋ ਕਰਦਾ।
ਜੋਮੈਟੋ ਨੂੰ ਦੱਸ, ਜਾਨੂੰ ਅੱਧੇ ਘੰਟੇ 'ਚ ਅਸੀਂ ਸੋਫਾ ਬਣਾ ਕੇ ਤੁਰ ਜਾਂਗੇ, ਜਾਨੂੰ ਤੇਰੀ ਚਾਹ ਆਊਗੀ।
ਅੱਧੇ ਘੰਟੇ ਦੀ ਦਿਹਾੜੀ ਕਿਹੜੀ ਹੁੰਦੀ ਆ ਬਈ?
ਉਹਦਾ ਤਾਂ ਦਿਹਾੜੀ ਕਰੀ ਆ, ਸੋਫਾ ਚਾਹੇ ਅਸੀਂ 2 ਘੰਟੇ 'ਚ ਬਣਾ ਦਈਏ।
ਉਹ ਠੇਕਾ ਹੁੰਦਾ, ਉਹਨੂੰ ਠੇਕਾ ਕਹਿੰਦੇ। ਦਿਹਾੜੀ ਮਤਲਬ ਮੈਂ ਰੁਪਈਆ 100 100 ਹੀ ਦੇਣਾ ਘੰਟੇ ਦਾ।
ਬਸ ਸਾਨੂੰ ਉਰੇ ਰੱਖ ਲਾ ਪੱਕਾ, ਸਾਨੂੰ ਰੋਜ਼ ਬੁਲਾ ਲਿਆ ਕਰ। ਅਸੀਂ ਸੋਫਾ ਤਿਆਰ ਕਰਨਾ, ਅਸੀਂ ਸੋਫਾ ਤਿਆਰ ਕਰਨ ਆਏ ਆ, ਤੇਰਾ ਸੋਫਾ ਤਿਆਰ ਕਰਕੇ ਚਲੇ ਜਾਵਾਂਗੇ ਬਸ।
ਰੋਜ਼ ਹੀ ਬੁਲਾ ਲਿਆ ਕਰ। ਸ਼ੁਕਰ ਆ ਮਾਲਕ ਦਾ, ਸ਼ੁਕਰ ਆ ਮਾਲਕ ਦਾ।
ਐ ਲਾਈਦੀ ਆ ਮੇਖ,
ਮਿੰਟ 15 ਬਾਅਦ ਇੱਕ ਮੇਖ ਲਾਈ ਆ, ਸ਼ੁਕਰ ਆ ਮਾਲਕ ਦਾ, ਵਾਹਿਗੁਰੂ।
ਹਾਂ ਐ ਮੇਖ ਲੱਗਦੀ ਹੁੰਦੀ ਆ।
ਵੀਰੇ ਬਾਕੀ ਵੀ ਲਾ ਦੋ।
ਉਹ ਬਾਕੀ ਮੇਖਾਂ ਖਰਾਬ ਕਰਨੀਆਂ ਨੇ, 700 ਰੁਪਏ ਕਿਲੋ ਨੇ।
ਲੈ ਦੱਸ ਮਾੜੀ ਜੀ, ਜਿਹੜਾ ਬਹਿ ਕੇ ਨਾ ਆ ਹਾ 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 ਵੀ ਬਸ ਮੈਂ ਕਹਿੰਦਾ ਵੀ ਦੁਨੀਆਦਾਰੀ ਇਹ ਭੁੱਲ ਜੇ।
ਹੂੰ। ਹੁਣ ਮੈਂ ਇਹਦੇ ਵਿੱਚ ਜਹਾਜ਼ ਦੀ ਸੀਟ ਨਾ ਲਾਤਾ ਵੀ ਜਿਹੜੀ ਉੜਨ ਲੱਗਦੀ ਐ ਐ ਚੱਲੇ। ਵੀ ਹੁਣ ਕੱਪੜਾ ਹੀ ਲੱਗੂ, ਸਪਰਿੰਗ ਲੱਗੇ ਨੇ ਇਹਦੇ ਵਿੱਚ, ਹੋਰ ਕੀ ਲੱਗਣਾ, ਗੱਦੀਆਂ ਲੱਗਣਗੀਆਂ।
ਉਹ ਇੱਕ ਉਹ ਨਹੀਂ ਹੁੰਦਾ ਬਾਈ। ਠੀਕ ਹੈ
ਤਾਂ ਚਾਹ ਦਾ ਬਣਾ ਲਿਆ ਯਾਰ, ਚਾਹ ਤੋਂ ਕੱਦੇ ਤਰਸੇ ਪਏ ਆ।
ਯਾਰ, ਮੈਂ ਤਾਂ ਆਪਦੀ ਹਿੰਮਤ ਨਹੀਂ ਪੈ ਰਹੀ, ਤੂੰ ਖੜ ਜਾ, ਕੰਮ ਕਰ ਤੂੰ ਪਹਿਲਾਂ, ਕੰਮ ਦਿਖਾ ਕਰਕੇ ਮਾੜਾ ਜਿਹਾ।
ਪਰ ਫੇਰ ਨਹੀਂ ਕੰਮ ਹੁੰਦੇ, ਮੈਂ ਤਾਂ ਆ ਬੈਠਾ ਮੈਂ ਵੀ।
ਉਹ ਲੈ ਤੂੰ ਕੰਮ ਤੇ ਆਇਆ, ਤੂੰ ਉਹਦੇ ਨਾਨਕੇ ਆਇਆ ਵੀ ਤੈਨੂੰ ਚਾਹ ਦੇ ਨਾਲ ਤੈਨੂੰ ਸਾਰਾ ਲਾਡੀਆਂ ਪਾਡੀਆਂ ਕਰੀ ਹੁੰਦੀ।
ਆਪੇ ਚਾਹ ਪਿਲਾਏਗਾ ਤਾਂ ਹੀ ਆ। ਉਹ ਚਾਹ ਦੇ ਨਾਲ ਐਕਟਿਵ ਹੁੰਦਾ ਬੰਦਾ।
ਉਹ ਨਹੀਂ ਨਹੀਂ, ਕੰਮ ਕਰ ਮਾੜਾ ਜਿਹਾ ਪਹਿਲਾਂ।
ਲੈ ਬਈ ਕੰਮ ਨੂੰ
ਉਹ ਮੇਰੇ ਭਰਾ, ਮੇਰੇ ਕੋਲ ਤੀਜਾ ਮਿਸਤਰੀ ਆਣਾ, ਉਹਨਾਂ ਨੇ ਕਹਿਣਾ ਵੀ ਮਾਲਕ ਮਾੜਾ ਸੀ। ਮੈਨੂੰ ਕੀ ਦੱਸਾਂ, ਮੈਨੂੰ ਤੇਰੇ ਵਰਗੇ ਕੱਚਾ ਟੱਕਰੀ ਜਾਂਦੀਆਂ ਸਵੇਰ ਦੀਆਂ।
ਤਾਂ ਤੂੰ ਚਾਹ ਨਹੀਂ ਦਿੰਦਾ ਤਾਂ ਹੀ ਤਾਂ ਅਗਲਾ ਭੱਜਦਾ ਏ।
ਚਾਹ ਕੋਈ ਨਹੀਂ ਤੈਨੂੰ ਦੇ ਦਿੰਦੇ ਆ ਚਾਹ, ਕੰਮ ਤਾਂ ਕਰ ਲੈ।
ਪਹਿਲਾਂ ਵਾਲਾ ਵੀ ਤਾਂ ਹੀ ਮਿਸਤਰੀ ਭੱਜਿਆ,
ਕਲਿੱਕ ਲਾਈ ਆ ਤੂੰ,
ਮਿਸਤਰੀ ਤਾਂ ਹੀ ਭੱਜਿਆ, ਤੂੰ ਚਾਹ ਨਹੀਂ ਦਿੰਦਾ।
ਉਹ ਕਲਿੱਕ ਲਾਈ ਆ ਵੀਰੇ।
ਅਗਲੇ ਨੂੰ ਭੁੱਖਾ ਰੱਖਿਆ ਤਾਂ ਚਾਹ ਨਹੀਂ ਦਿੱਤੀ।
ਆਹੋ ਮੈਂ ਕਰਦਾ ਤੇਰਾ ਪੂਜਨ, ਖੜ ਜਾ ਤੂੰ, ਕੋਈ ਨਹੀਂ, ਪਹਿਲਾਂ ਕੰਮ ਤਾਂ ਕਰ।
ਮਿਸਤਰੀਆਂ ਨੂੰ ਚਾਹ ਜ਼ਰੂਰੀ ਆ। ਤਾਂ ਪਾਣੀ ਦਾ ਪਿਲਾ ਦੇ, ਘਰੇ ਆਈ ਦੀ ਇੱਜ਼ਤ ਮਾਣ ਕੋਈ ਨਹੀਂ ਤੇਰਾ ਹੁੰਦਾ।
ਉਹ ਰਸੋਈ ਆ ਯਾਰ, ਖੋਲ ਜਾਂ ਚੱਕ ਲੈ।
ਅੱਛਾ ਤੂੰ ਕਹਿੰਦਾ ਵੀ ਸਾਡਾ ਸਮਾਨ ਚੱਕ ਲਿਆ। ਨਹੀਂ ਨਾ ਬਈ, ਆਏਗਾ ਤਾਂ ਚੱਕ ਲੈ, ਆਪਣਾ ਲਿਆ ਕੇ ਦੇ।
ਆਪਣਾ ਘਰ ਆਪਣਾ ਹੈ, ਜਾ ਚੱਕ ਲੈ
ਅਸੀਂ ਕਿ ਨੌਕਰ।
ਨਾ ਜਾ। ਮੇਰੀ ਗੱਲ ਸੁਣ, ਐ ਕਰ, ਆਪ ਵੀ ਲੈ, ਮੈਨੂੰ ਵੀ ਲਿਆ ਦੇ।
ਲੈ ਅੱਛਾ, ਚਾਹ ਬਣਾਉਣ ਨੂੰ ਅਸੀਂ ਕਿ ਦਿਹਾੜੀਏ ਤੇ ਚਾਹ ਲਿਆਇਆ ਤੂੰ, ਦਿਹਾੜੀ ਚਾਹ ਆਹ ਨਹੀਂ ਕਰਾਉਣਾ ਤਾਂ ਚਾਹ ਬਣਾਉਣ ਨੂੰ ਸਾਨੂੰ ਦਿਹਾੜੀ ਲਿਆਂਦਾ ਵੀ ਹਾਂ ਫੇਰ ਕਹਿੰਦਾ ਤੂੰ ਰੋਟੀ ਵੀ ਲਾ ਦੇ।
ਜਿਹੜੇ ਤੇਰੇ ਲੱਛਣ ਨੇ, ਜਿਹੜੇ ਤੇਰੇ ਲੱਛਣ ਨੇ, ਮੇਰੀ ਗੱਲ ਸੁਣ ਲੈ, ਕੰਮ ਤਾਂ ਤੂੰ ਮੈਨੂੰ ਕਰਦਾ ਦਿੰਦਾ ਨੀ। ਚਾਹ ਪਾਣੀ ਪਿਆ ਦੇ ਭਰਾਵਾ, ਤੈਨੂੰ ਪੈਸੇ ਦੇਣੇ ਨੇ। ਨਾ ਤਾਂ ਕਰਦੇ ਕੇਲੇ ਚ ਇੱਕ ਲਾਈ ਐ,
ਉਹ ਬਾਈ ਆਰਡਰ ਆ 20,000 ਦਾ, ਤੇਰੇ ਤੋਂ ਤਾਂ 1000 ਰੁਪਈਆ 2000 ਰੁਪਈਆ ਦਿਹਾੜੀ ਆ, ਮੈਂ ਤਾਂ 15,000 ਦਾ ਕੰਮ ਆ ਗਿਆ ਮੇਰੇ ਕੋਲ। ਹਾਂਜੀ ਹਾਂਜੀ ਜ਼ਰੂਰ ਜੀ ਜ਼ਰੂਰ, ਕੱਲ੍ਹ ਨੂੰ ਪਹੁੰਚ ਜਾਂਗੇ ਤੁਹਾਡੇ ਕੋਲ। ਹਾਂ ਉਹ ਬਾਈ ਮੈਨੂੰ ਗੱਲ ਕਰ ਲੈਣ ਦੇ, ਐ ਨਾ ਕਰ ਯਾਰ, ਮੇਰਾ 25,000 ਦਾ ਨੁਕਸਾਨ ਹੋ ਜੂ।
ਫਿਰ ਤਾਂ ਉਹ ਹਾਲ ਐ, ਸੱਗੀ ਨਾਲ ਪਰਾਂਦਾ ਹੁੰਦਾ ਜਿਵੇਂ ਲਾੜੀ ਨਾਲ ਲਾੜਾ।
25,000।